ਇੱਕ ਬਾਦਸ਼ਾਹ ਦੇ ਦਰਬਾਰ ਵਿੱਚ ਇੱਕ ਕੋਈ ਓਪਰਾ ਬੰਦਾ ਨੌਕਰੀ ਦੀ ਭਾਲ ਵਿੱਚ ਅੱਪੜਿਆ। ਉਸ ਤੋਂ ਉਹਦੀ ਯੋਗਤਾ ਪੁੱਛੀ ਗਈ। ਉਸ ਆਖਿਆ, "ਸਿਆਸੀ ਹਾਂ।" ਅਰਬੀ 'ਚ ਸਿਆਸੀ ਉਸ ਨੂੰ ਆਖਦੇ ਜੋ ਆਪਣੀ ਅਕਲ ਤੇ ਗਿਆਨ ਸਦਕਾ ਕਿਸੇ ਮਸਲੇ ਨੂੰ ਹੱਲ ਕਰਨ ਦੀ ਯੋਗਤਾ ਰੱਖਦਾ ਹੋਵੇ। ਬਾਦਸ਼ਾਹ ਦੇ ਕੋਲ ਸਿਆਸੀਦਾਨਾਂ ਦੀ ਕੋਈ ਕਮੀ ਨਹੀਂ ਸੀ ਤੇ ਉਸ ਨੂੰ ਘੋੜਿਆਂ ਦੇ ਤਬੇਲੇ ਦਾ ਮੁਖੀ ਬਣਾ ਘੱਤਿਆ। ਥੋੜ੍ਹੇ ਦਿਨਾਂ ਮਗਰੋਂ ਬਾਦਸ਼ਾਹ ਉਸ ਨੂੰ ਆਪਣੇ ਸਾਰਿਆਂ ਤੋਂ ਮਹਿੰਗਾ ਤੇ ਪਿਆਰਾ ਘੋੜੇ ਬਾਰੇ ਪੁੱਛਿਆ। ਉਸ ਨੇ ਆਖਿਆ, "ਇਹ ਘੋੜਾ ਨਸਲੀ ਨਹੀਂ ਏ।" ਬਾਦਸ਼ਾਹ ਬੜਾ ਹੈਰਾਨ ਹੋਇਆ ਤੇ ਉਸ ਨੇ ਘੋੜਿਆਂ ਦੇ ਰਾਖੇ ਨੂੰ ਸੱਦ ਕੇ ਆਪਣੇ ਘੋੜੇ ਬਾਰੇ ਪੁੱਛਿਆ। ਉਸ ਦੱਸਿਆ ਕਿ ਬਾਦਸ਼ਾਹ, ਘੋੜਾ ਤਾਂ ਨਸਲੀ ਏ ਜੋ ਪਰ ਜਦ ਇਹ ਜੰਮਿਆ ਸੀ ਤਾਂ ਤਦ ਇਹਦੀ ਮਾਂ ਮਰ ਗਈ ਸੀ ਤਾਂ ਇਹ ਇੱਕ ਗਾਂ ਦਾ ਦੁੱਧ ਚੁੰਘ ਕੇ ਉਸ ਨੂੰ ਪਾਲਿਆ ਹੈ। ਬਾਦਸ਼ਾਹ ਉਸ ਨੂੰ ਸੱਦਿਆ ਤੇ ਪੁੱਛਿਆ, "ਤੈਨੂੰ ਕਿਸ ਤਰ੍ਹਾਂ ਪਤਾ ਲੱਗਿਆ ਪਿਆ ਇਹ ਘੋੜਾ ਨਸਲੀ ਨਹੀਂ ਏ?" ਉਸ ਆਖਿਆ, "ਜਦੋਂ ਇਹ ਘੋੜਾ ਘਾਹ ਖਾਂਦਾ ਹੈ ਤਾਂ ਤਦੋਂ ਇਹ ਗਾਇਆਂ ਵਾਂਗ ਮੂੰਹ ਹੇਠਾਂ ਕਰ ਖਾਂਦਾ ਏ, ਜਦਕਿ ਨਸਲੀ ਘੋੜਾ ਬੁਰਕ ਭਰ ਕੇ ਮੂੰਹ ਤਾਂਹ ਚੱਕ ਕੇ ਘਾਹ ਖਾਂਦਾ।" ਬਾਦਸ਼ਾਹ ਉਸ ਦੀ ਸੂਝ ਤੋਂ ਇੰਨੇ ਖੁਸ਼ ਹੋਏ ਕਿ ਉਹ ਘਰ ਦਾਣੇ, ਘਿਓ, ਭੁੱਜੇ ਹੋਏ ਦੂਬੇ ਤੇ ਪੰਖੀਆਂ ਦਾ ਉੱਚੇ ਦਰਜੇ ਦਾ ਮਾਸ ਇਨਾਮ ਵਜੋਂ ਘੱਲਿਆ ਤੇ ਉਸ ਨੂੰ ਮਾਲਕ ਦੇ ਰਣਵਾਸ 'ਤੇ ਤੈਨਾਤ ਕਰ ਘੱਤਿਆ। ਫੇਰ ਕੁਝ ਦਿਨਾਂ ਮਗਰੋਂ ਬਾਦਸ਼ਾਹ ਉਸ ਤੋਂ ਆਪਣੀ ਬੇਗਮ ਬਾਰੇ ਪੁੱਛਿਆ ਤਾਂ ਉਸ ਨੇ ਆਖਿਆ, "ਰਹਿਣ-ਸਹਿਣ ਤਾਂ ਮਾਲਕਾਂ ਵਰਗਾ ਏ, ਪਰ ਇਹ ਕੋਈ ਸ਼ਹਿਜ਼ਾਦੀ ਨਹੀਂ ਏ।" ਬਾਦਸ਼ਾਹ ਬੜਾ ਆਵਾਜ਼ਾਰ ਹੋਇਆ ਤੇ ਉਹਨੂੰ ਖੋਲ੍ਹਣ ਨੂੰ ਧਰਤੀ ਵਿਹਲ ਨਾ ਦਵੇ। ਉਸ ਵੇਸੇ ਵਾਲੇ ਆਪਣੀ ਸੱਸ ਨੂੰ ਸੱਦਿਆ ਤੇ ਸਾਰਾ ਮਾਮਲਾ ਉਸ ਨੂੰ ਦੱਸਿਆ। ਸੱਸ ਆਹੰਦੀ, "ਸੱਚਾਈ ਇਹ ਵੇ ਕਿ ਤੁਹਾਡੇ ਮਾਪਿਆਂ ਮੇਰੇ ਖਸਮ ਨਾਲ ਹਾਡੀ ਕੁੜੀ ਦਾ ਜੰਮਦਿਆਂ ਹੀ ਰਿਸ਼ਤਾ ਮੰਗ ਲਿਆ ਉਸ, ਪਰ ਹਾਡੀ ਕੁੜੀ ਛੇ ਮਹੀਨਿਆਂ ਦੀ ਉਮਰ ਹੀ ਚੱਲ ਵੱਸੀ। ਇਸ ਤਰ੍ਹਾਂ ਫੇਰ ਅਸੀਂ ਤੁਹਾਡੇ ਬਾਦਸ਼ਾਹ ਨਾਲ ਨਾਤਾ ਗੰਢਣ ਲਈ ਕਿਸੇ ਹੋਰ ਦੀ ਕੁੜੀ ਨੂੰ ਆਪਣੀ ਕੁੜੀ ਬਣਾ ਲਿਆ।" ਤਦ ਬਾਦਸ਼ਾਹ ਉਸ ਨੂੰ ਪੁੱਛਿਆ, "ਤੈਨੂੰ ਕਿਸ ਤਰ੍ਹਾਂ ਪਤਾ ਲੱਗਿਆ ਭਲਾ?" ਉਸ ਆਖਿਆ, "ਬਾਦਸ਼ਾਹ, ਤੁਹਾਡੀ ਬੇਗਮ ਦਾ ਨੌਕਰਾਂ ਨਾਲ ਵਤੀਰਾ ਅਨਪੜ੍ਹਾਂ ਤੋਂ ਵੀ ਭੈੜਾ ਏ। ਇੱਕ ਖ਼ਾਨਦਾਨੀ ਬੰਦੇ ਦਾ ਦੂਜਿਆਂ ਨਾਲ ਵਿਹਾਰ ਕਰਨ ਦਾ ਇੱਕ ਸਲੀਕਾ ਹੁੰਦਾ ਏ ਜੋ ਉਹਨਾਂ ਵਿੱਚ ਭੋਰਾ ਵੀ ਨਹੀਂ ਏ।" ਬਾਦਸ਼ਾਹ ਫਿਰ ਬੜੇ ਖੁਸ਼ ਹੋਏ ਤਾਂ ਉਸ ਨੇ ਹਵਾ ਸਾਰੇ।
ਅਨਾਜ ਤੇ ਭੇਡਾਂ-ਬੱਕਰੀਆਂ ਇਨਾਮ ਵਜੋਂ ਦਿੱਤੀਆਂ ਤੇ ਉਸ ਨੂੰ ਆਪਣਾ ਦਰਬਾਰੀ ਬਣਾ ਲਿਆ। ਕੁਝ ਦਿਨ ਲੰਘੇ, ਬਾਦਸ਼ਾਹ ਵੱਲੋਂ ਉਸ ਨੂੰ ਸੱਦਿਆ ਗਿਆ ਤੇ ਉਸ ਨੂੰ ਆਖਿਆ ਗਿਆ ਕਿ ਕੁਝ ਮੇਰੇ ਬਾਰੇ ਦੱਸ। ਉਸ ਆਖਿਆ, "ਜਾਨ ਬਖ਼ਸ਼ ਰੱਖਿਓ ਜੇ।" ਬਾਦਸ਼ਾਹ ਵਾਅਦਾ ਕੀਤਾ ਕਿ ਕੱਖ ਨਹੀਂ ਆਂਹਦਾ। ਉਸ ਨੇ ਆਖਿਆ, "ਨਾ ਤਾਂ ਤੁਸੀਂ ਸ਼ਹਿਜ਼ਾਦੇ ਜੋ ਤੇ ਨਾ ਹੀ ਤੁਹਾਡਾ ਵਿਹਾਰ ਬਾਦਸ਼ਾਹਾਂ ਵਰਗਾ ਏ।" ਬਾਦਸ਼ਾਹ ਬੱਬੋਡਿੱਕਾ ਹੋ ਗਿਆ ਤੇ ਗੁੱਸੇ ਵਿੱਚ ਆ ਗਿਆ, ਪਰ ਜਾਨ ਬਖ਼ਸ਼ਣ ਦਾ ਵਾਅਦਾ ਕੀਤਾ ਹੋਣ ਕਰ ਕੇ ਚੁੱਪ-ਚਾਪ ਆਪਣੀ ਮਾਂ ਦੇ ਮਹਿਲ ਜਾ ਅੱਪੜਿਆ। ਉਸ ਦੀ ਮਾਂ ਨੇ ਆਖਿਆ, "ਪੁੱਤਰ, ਇਹ ਸੱਚ ਵੇ ਕਿ ਤੂੰ ਇੱਕ ਉਜਾੜੀ ਦਾ ਮੁੰਡਾ ਹੈਂ। ਸਾਡੀ ਕੋਈ ਧੀ-ਪੁੱਤ ਨਹੀਂ ਸੀ, ਤਦ ਅਸਾਂ ਤੈਨੂੰ ਗੋਦ ਲਿਆ, ਪਾਲਿਆ।" ਬਾਦਸ਼ਾਹ ਆਪਣੇ ਸਿਆਸੀਆਂ ਨੂੰ ਸੱਦ ਕੇ ਪੁੱਛਿਆ, "ਦੱਸ ਤੈਨੂੰ ਦੱਸ ਤੈਨੂੰ ਕਿਵੇਂ ਪਤਾ ਲੱਗਾ?" ਉਸ ਆਖਿਆ, "ਬਾਦਸ਼ਾਹ, ਜਦ ਕਿਸੇ ਨੂੰ ਕੋਈ ਇਨਾਮ ਦੇਂਦੇ ਨੇ ਤਾਂ ਉਹ ਹੀਰੇ, ਮੋਤੀ, ਜਵਾਹਰ ਦਿੰਦੇ ਨੇ, ਪਰ ਤੁਸੀਂ ਤਾਂ ਭੇਡਾਂ, ਬੱਕਰੀਆਂ, ਖਾਣ-ਪੀਣ ਦੀਆਂ ਸ਼ੈਆਂ ਦਿੱਤੀਆਂ ਸੋ ਇਸ ਤੋਂ ਪਤਾ ਲੱਗਦਾ ਕਿ ਤੁਸੀਂ ਕੋਈ ਸ਼ਹਿਜ਼ਾਦੇ ਨਹੀਂ, ਕਿਸੇ ਉਜਾੜੀ ਦੇ ਮੁੰਡੇ ਜੋ। ਕਿਸੇ ਮਨੁੱਖ ਕੋਲ ਕਿੰਨੀ ਵੀ ਧਨ-ਦੌਲਤ, ਸੁੱਖ, ਆਰਾਮ, ਰੁਤਬਾ, ਗਿਆਨ, ਤਾਕਤ ਹੋਵੇ, ਇਹ ਸਭ ਬਾਹਰੀ ਸ਼ੈਆਂ ਨੇ। ਬੰਦੇ ਦੀ ਅਸਲੀਅਤ ਉਸ ਦੇ ਲਹੂ, ਉਸ ਦੇ ਵਿਹਾਰ ਤੋਂ ਪਤਾ ਲੱਗਦਾ ਏ।" ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਚੈਨਲ ਨੂੰ ਸਬਸਕ੍ਰਾਈਬਰ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੀ।